ਅੱਧੇ ਹਰਮਨ ਅਖਰੋਟ ਤੁਸੀਂ ਵਿੱਚ ਛੱਡੇ ਪਏ ਆ ਫੋਲਕਾਂ ਦੇ, ਅੱਧੀ ਗਿਰੀ
ਲੈ ਦੇ। ਆਹ ਪਾਣੀ ਪੀ।
ਅਖਰੋਟ ਭੰਨ ਕੇ ਖਾਂਦੇ ਸੀਗੇ, ਅੱਧੀ ਗਿਰੀ ਵਿੱਚ ਛੱਡੀ ਪਈ ਹੈ ਜਵਾਕਾਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਹੱਥ ਬੋਝ ਕੇ ਬੈਠੀ ਮੈਂ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਅੱਜ ਸ਼ੁੱਕਰਵਾਰ ਦਾ, ਟਾਈਮ ਹੋ ਗਿਆ ਸ਼ਾਮ ਦੇ 5 ਵੱਜ ਗਏ। ਮੈਂ ਚੀਰਦੀ ਸੀਗੀ ਸਬਜ਼ੀ। ਸਬਜ਼ੀ ਬਣਾਵਾਂਗੇ ਆਪਾਂ ਪੱਤ ਗੋਭੀ ਤੇ ਹਰੇ ਮਟਰਾਂ ਦੀ। ਤੇ ਮੇਰੀ ਅੱਜ ਸਿਹਤ ਠੀਕ ਨਹੀਂ ਹੈਗੀ। ਮੈਂ ਨਾ ਰਾਤ ਮੇਰਾ ਸਿਰ ਦਰਦ ਹੋਇਆ ਬਹੁਤ ਜ਼ਿਆਦਾ। ਕਹਿੰਦਾ ਤਾਂ ਮੇਰਾ ਨਾ ਕਦੇ ਸਿਰ ਨਹੀਂ ਦੁਖਿਆ ਹੋਣਾ, ਕਿਉਂਕਿ ਮੈਨੂੰ ਸਿਰ ਦਾ ਰੋਗ ਤਾਂ ਹੈਗਾ, ਦੁਖਦਾ ਵੱਧ ਮੇਰਾ ਸਿਰ, ਜੇ ਹਵਾ ਲੱਗ ਜੇ ਤਾਂ ਵੀ ਛੇਤੀ ਨਿਗਾਹ ਨੂਗਾ ਲਾ ਕੇ ਵੀ ਛੇਤੀ ਦੁਖਣ ਲੱਗ ਜਾਂਦਾ ਗਾ। ਪਰ ਰਾਤ ਤਾਂ ਨਾ ਮੇਰੀਆਂ ਭਮੀਰੀਆਂ ਘੁਮਾਤੀਆਂ। ਪਹਿਲਾਂ ਤਾਂ ਪੈਣ ਵੇਲੇ ਮੇਰਾ ਢਿੱਡ ਦੁਖਿਆ, ਪਤਾ ਨਹੀਂ ਕੀ ਹੋਇਆ ਵੀ ਰੋਟੀ ਖਾ ਕੇ ਮੈਂ ਕਿਹਾ ਚੱਲ ਵੀ ਰੋਟੀ ਜਿਹੀ ਨਹੀਂ ਹਾਜ਼ਮ ਹੋਈ। ਮੈਂ ਦੋ ਗੇੜੇ ਕੋਠੇ ਤੇ ਲਾ ਆਈ ਤੇ ਕੋਠੇ ਤੇ ਲਾ ਕੇ ਆ ਕੇ ਮੈਂ ਜਮੈਣ ਖਾ ਲਈ। ਵੀ ਜਮੈਣ ਹੀ ਖਾਂਦੀ ਮੈਂ, ਢਿੱਡ ਢੁੱਡ ਦੁਖਦੇ ਤੇ ਜੇ ਖਾਧੇ ਪੀਤੇ ਢਿੱਡ ਦੁਖਣ ਲੱਗ ਜੇ। ਜਮੈਣ ਦਾ ਚਮਚਾ ਖਾ ਕੇ ਨਾ ਮੈਂ ਪੈ ਗਈ, ਢਿੱਡ ਤਾਂ ਮੇਰਾ ਹਟ ਗਿਆ। ਫਿਰ ਦੇਖ ਲਓ 2:30 ਵਜੇ ਨਾ ਮੇਰਾ ਸਿਰ ਕੀ ਦੁਖਿਆ, ਐਂ ਲੱਗੇ ਮੈਂ ਤਾਂ ਨਾ ਬਸ ਇੱਥੋਂ ਐਂ ਐਂ ਫੜ ਕੇ ਐਂ ਦੱਬੀ ਗਈ, ਐਂ ਦੱਬੀ ਜਾਵਾਂ। ਮੈਂ ਇਹਨਾਂ ਨੂੰ ਆਖਿਆ ਡਾਕਟਰ ਸੱਦ ਲਓ, ਮੇਰਾ ਸਿਰ ਤਾਂ ਗਿਆ। ਐਂ ਬੁੜਕੇ ਜਿਵੇਂ ਕੋਈ ਢੋਲ ਵੱਜਦੇ ਹੁੰਦੇ ਨੇ। ਤੇ ਬਾਹਲੀ ਬੁਰੀ ਹਾਲਤ। ਹਰਮਨ ਨੇ ਦੱਬਿਆ, ਫਿਰ ਡੈਡੀ ਨੇ ਦੱਬਿਆ, ਉਹਨੇ ਘੁੱਟ ਘੁੱਟ ਕੇ ਰੱਖਿਆ ਮੇਰਾ ਸਿਰ। ਤੇ ਫਿਰ ਮੈਂ ਇੱਕ ਗੋਲੀ ਲਈ ਤੇ ਮੈਂ ਮੈਨੂੰ ਗਾਲਾਂ ਦੇਣ ਦੋਨੇ ਪਿਓ ਧੀ, ਕਹਿੰਦੇ ਗੋਲੀ ਚੱਕ ਕੇ ਆਈ, ਐਂ ਗੋਲੀ ਚੱਕ ਕੇ ਲੈ ਲੈਂਦੀ ਆ, ਕਾਹਦੀ ਗੋਲੀ ਲਈ ਆ? ਮੈਂ ਕਿਹਾ ਗੋਲੀ ਤਾਂ ਮੈਂ ਸਿਰ ਦੀ ਹੀ ਲਈ ਹੈਗੀ। ਤੇ ਗੋਲੀ ਲਈ ਬਾਅਦ ਵੀ ਨਾ ਘੰਟਾ ਮੈਂ ਐਂ ਤੜਫੀ ਗਈ, ਇਹਨਾਂ ਨੇ ਕੁੱਟ ਕੁੱਟ ਰੱਖਿਆ ਮੇਰਾ ਸਿਰ। ਮੈਂ ਆਖਾਂ ਵੀ ਮੇਰੇ ਸਿਰ ਤੇ ਆਹ ਚੀਜ਼ਾਂ ਦੁਖਦੀਆਂ ਹੁੰਦੀਆਂ ਪਹਿਲਾਂ ਮੇਰੀਆਂ, ਵੀ ਚੱਲ ਆਪਾਂ ਸਿਰ ਇੱਥੋਂ ਹੀ ਦੁਖਦਾ। ਰਾਤ ਤਾਂ ਨਾ ਮੇਰਾ ਆਹਾ ਇੱਥੋਂ ਪਿੱਛੋਂ ਸਾਰਾ ਸਿਰ ਵਿਚਾਲਾ ਜਿਵੇਂ ਦਿਮਾਗ ਨੂੰ ਕੁਛ ਹੋਇਆ ਹੁੰਦਾ, ਦਿਮਾਗ ਦੁਖੇ। ਪਤਾ ਨੀ ਕਿਹੋ ਜਿਹਾ ਫੁੱਲ ਆ, ਬਾਹਲੀ ਕਰੜਾ ਜਿਹਾ। ਤੇ ਫਿਰ ਸਵੇਰੇ ਵੀ ਬਸ ਗੋਲੀ ਨਾਲ ਥੋੜ੍ਹਾ ਥੋੜ੍ਹਾ ਹਟਿਆ। ਸਵੇਰੇ ਵੀ ਮੈਂ ਕੰਮ ਕੀਤੇ, ਬਸ ਪਤਾ ਹੀ ਆ ਨਾ ਤੁਹਾਨੂੰ। ਚੱਲ ਹਰਮਨ ਨੂੰ ਹਜੇ ਇੰਨਾ ਮੇਰੇ ਕੰਮਾਂ ਦਾ ਹਿਸਾਬ ਨਹੀਂ ਹੈਗਾ, ਨਿਆਣੀ ਹੈਗੀ, ਜਿਹੜੇ ਮੈਂ ਕੰਮ ਕਰਨੇ ਉਹ ਤਾਂ ਮੈਂ ਹੀ ਕਰਨੇ ਨੇ। ਸਵੇਰੇ ਫਿਰ ਮੈਂ ਉੱਠ ਕੇ ਨਾਲ ਚਾਹ ਬਣਾਈ ਤੇ ਚਾਹ ਚੂਹ ਬਣਾ ਕੇ ਚੱਲ ਫਿਰ ਮੈਨੂੰ ਐ ਹੋ ਗਿਆ, ਮੈਂ ਕਿਹਾ ਪਈ ਆ ਫਿਰ ਕਿਹੜਾ ਹੀ ਹਟਦਾ ਹੈਗਾ। 6 ਕੁ ਵਜੇ ਉੱਠ ਕੇ ਚਾਹ ਚੂਹ ਬਣਾਈ, ਫਿਰ ਮੈਂ ਧਾਰ ਕੱਢਣੀ ਸੀਗੀ।
ਚੱਲ ਫਿਰ ਮੈਂ ਹੌਲੀ ਹੌਲੀ ਸਾਰਾ ਕੰਮ ਕੀਤਾ, ਬਾਕੀ ਹਰਮਨ ਨੇ ਲਾਤਾ ਪੋਚਾ ਪੂਚਾ ਤਾਂ ਲਾਉਂਦੀ ਹੁੰਦੀ ਆ ਉਹ। ਮੈਂ ਚੁੱਲ੍ਹੇ ਕੋਲ ਜੋਤ ਦੀ ਰੋਟੀ ਬਣਾਈ, ਨਾਲ ਦੀ ਨਾਲ ਬਸ ਨਹੀਂ ਫਿਰ ਮੈਂ ਦੂਸਰੇ ਰੋਟੀਆਂ ਲਾਤੀਆਂ। ਸਵੇਰ ਦੀ ਮੈਂ ਤਾਂ ਪਈ ਸੀਗੀ ਫਿਰ। ਤੇ ਫਿਰ ਇਹਨੇ ਡੈਡੀ ਨੇ ਪਿੰਡ 'ਚ ਆਪਣਾ ਡਾਕਟਰ ਹੈਗਾ ਜਿਹੜਾ ਆਪਣੇ ਆਉਂਦਾ ਗਾ ਦਵਾਈ ਦੇਣ, ਆਪਾਂ ਉਸ ਤੋਂ ਦਵਾਈ ਲੈਂਦੇ ਆਂਗੇ, ਤੇ ਉਹ ਤੋਂ ਗੋਲੀਆਂ ਲਿਆਤੀਆਂ ਮੈਨੂੰ ਜਦੋਂ ਖੇਤ ਗਿਆ ਉੱਧਰ ਹੀ। ਤੇ ਉਹ ਗੋਲੀਆਂ ਨਾਲ ਨਾ ਉਹਨੇ ਦੋ ਗੋਲੀਆਂ ਪਹਿਲਾਂ ਦਿੱਤੀਆਂ ਵੀ ਪਹਿਲਾਂ ਲੈ ਲਿਓ, ਘੰਟਾ ਬਾਅਦ ਉਹ ਖੁਰਾਕ ਜੀ ਸੀਗੀ ਉਹ ਲੈ ਲਈਆਂ। ਤੇ ਬਸ ਥੋੜ੍ਹਾ ਥੋੜ੍ਹਾ ਦੁਖਦਾ ਹੀ ਰਿਹਾ। ਹੁਣ ਮੈਂ ਨਾ ਫਿਰ ਅਸੀਂ ਬਾਗੇ ਸੀਗੇ, ਪਈ ਰਹੀ ਮੈਂ। 3 ਵਜੇ ਫਿਰ ਅਸੀਂ ਬੁਢਲਾਡੇ ਗਏ, ਬੁਢਲਾਡੇ ਦਵਾਈ ਲੈ ਕੇ ਆਈ ਹੈਗੀ। ਪਤਾ ਨਹੀਂ ਕੀ ਹੋ ਗਿਆ ਮੇਰੇ ਤਾਂ ਸਿਰ ਨੂੰ ਰਾਤ, ਪਤਾ ਨਹੀਂ ਤਾਂ ਕੋਈ ਨਿਗਾਹ ਦਾ ਕਾਰਨ ਹੈ। ਐਨਕ ਮੈਂ ਕੇਰਾਂ ਲਵਾਈ ਸੀਗੀ, ਮੁੜ ਕੇ ਲਾਈ ਨਹੀਂ ਕਦੇ ਵੀ। ਹੁਣ ਤਾਂ ਮੈਂ ਨਿਗਾਹ ਵੀ ਨਹੀਂ ਲਾਈ, ਜਦੋਂ ਮੈਂ ਕੱਪੜੇ ਸਿਲਾਈ ਕਰੇ ਨੇ ਉਦੋਂ ਸਮਾਂ ਇੰਨਾ ਦੁਖਿਆ ਨਹੀਂ ਹੈਗਾ। ਪਤਾ ਨਹੀਂ ਕੀ ਹੋ ਗਿਆ ਰਾਤ ਤਾਂ। ਸਵੇਰ ਦੀ ਫਿਰ ਕੀ ਵੀਡੀਓ ਬਣਾਉਣੀ ਸੀ, ਕੋਈ ਨਹੀਂ ਬਣਾਈ। ਫਿਰ ਮੈਂ ਚਲ ਹੁਣ ਮੈਂ ਸਬਜ਼ੀ ਚੀਰਦੀ ਸੀ, ਅਸੀਂ ਮੰਡੀਓਂ ਲੈ ਕੇ ਆਏ ਸੀ ਸਬਜ਼ੀ ਵੀ। ਮੈਂ ਚੱਲ ਥੋੜ੍ਹੀ ਜਿਹੀ ਆਪਾਂ ਵੀਡੀਓ ਬਣਾ ਲੈਂਦੇ ਹਾਂ। ਬਣਾਵਾਂਗੇ ਅੱਜ ਪੱਤ ਗੋਭੀ ਤੇ ਮਟਰ। ਸਾਰੇ ਸਬਜ਼ੀਆਂ ਤੋਂ ਜੀ ਅੱਕਿਆ ਪਿਆ, ਮੈਂ ਕਿਹਾ ਚੱਲ ਅੱਜ ਇਹ ਲੈ ਲੈਂਦੇ ਹਾਂ ਤੇ ਬਣਾ ਲਾਂਗੇ। ਲਓ ਜੀ, ਆਪਾਂ ਹੁਣ ਬਣਾਉਣੀ ਆ ਸਬਜ਼ੀ। ਮੈਂ ਅੱਗ ਮਚਾਉਣੀ ਹੈਗੀ। ਇਹ ਕੁਰਕੁਰੇ ਵਾਲੇ ਕਾਗਜ਼ ਇਹ ਖਾਂਦੇ ਨੇ ਲਿਆ ਲਿਆ। ਸਵੇਰੇ ਦਾ ਬਸ ਧੱਕੇ ਨਾਲ ਹੀ ਨਾ ਮਜਬੂਰੀ ਜੀ ਕਰਿਆ ਵੀ ਕਰਨਾ ਹੀ ਪਊਗਾ। ਫਿਰ ਮਸਾਂ ਮੰਜੇ ਤੇ ਡਿੱਗੀ ਰੋਟੀ ਬਣਾ ਕੇ।
ਤੇ ਛੱਤ ਤੇ ਸਾਨੂੰ ਸੱਦੀ ਦੀ ਰੂਬੀ ਦੇ ਘਰ ਦੇ।
ਰੂਬੀ ਦੇ ਘਰ ਦੀ ਛੱਤ ਤੇ ਰੂਬੀ ਦਾ ਪਿੰਜਰਾ ਲਿਆਂਦਾ ਸੀ ਨਵਾਂ ਸਾਡੀ ਦਾ। ਉਹਨੂੰ ਕਹਿੰਦਾ ਜੋਤ, ਕਹਿੰਦਾ ਰੂਬੀ ਦੇ ਘਰ ਦੀ ਛੱਤ ਤੇ ਬਾਈ ਤੂੰ ਸਾਨੂੰ ਸੱਦੇਗੀ। ਹੁਣ ਵਿੱਚ ਬੈਠੀ ਹੈਗੀ।
ਸੰਤਰਾ ਲਾ ਕੇ ਨਾ ਸਵਾਦ।
ਹੈਂ?
ਆ ਕਿੰਨੀ ਸਵਾਦ ਨਿਕਲਾ।
ਇਹ ਲਿਆਂਦਾ ਗਾ ਜੀ ਆਪਾਂ ਰੂਬੀ ਦਾ ਪਿੰਜਰਾ, ਅੱਜ ਲਿਆਂਦਾ ਗਾ। ਹੁਣ ਠੰਡ ਜੀ ਹੋ ਗਈ, ਫਿਰ ਇਹਦੇ ਉੱਤੇ ਕੱਪੜਾ ਪਾਤਾ। ਹਜੇ ਹੇਠਾਂ ਵੀ ਕੱਪੜਾ ਥੋੜ੍ਹਾ ਵਿਛਾਇਆ ਗਾ, ਕੱਲ੍ਹ ਨੂੰ ਤਾਂ ਚੰਗੀ ਤਰ੍ਹਾਂ ਹੋਰ ਕੱਪੜਾ ਵਿਛਾਵਾਂਗੇ। ਤੇ ਚਾਰ ਚਫੇਰੇ ਨਹੀਂ ਹਰਮਨ ਨੇ ਕੱਪੜਾ ਦਿੱਤਾ, ਉਹ ਕਰਤਾ। ਮੈਂ ਠੰਡ ਲੱਗਦੀ ਵਿਚਾਰੀ ਨੂੰ, ਇੱਕ ਠੰਡ ਹੁਣ ਹੋਰ ਹੀ ਹੈਗੀ, ਠਾਰੀ ਜੀ ਹੋਈ ਪਈ ਆ।
ਮਸਾਂ ਵਾੜੀ ਜਦੋਂ ਲਿਆਂਦਾ ਉਦੋਂ ਤਾਂ ਧੱਕ ਕੇ ਇੱਕ ਵਾਰੀ ਵਿੱਚ ਚੱਕ ਕੇ ਸੰਗਲੀ ਕੱਢ ਕੇ, ਹੁਣ ਤਾਂ ਆਪੇ ਵੜ ਗਈ ਜਦੋਂ ਬਾਹਰੋਂ ਆਈ ਹੈਗੀ। ਰੂਬੀ, ਜੋਤ ਕਹਿੰਦਾ ਰੂਬੀ ਦੇ ਘਰ ਦੀ ਛੱਤ ਤੇ ਨਹੀਂ ਸੱਦਿਆ ਸਾਨੂੰ ਕਿਸੇ ਨੂੰ। ਕਹਿੰਦਾ ਰੂਬੀ ਘਰ 'ਚ ਵੀ ਬੈਠ ਗਈ।
ਮੈਂ ਕਿੱਥੇ ਆਉਂਦਾ?
ਉਹ ਸਾਰਾ ਚਾਰ ਚੁਫੇਰਾ ਖੁੱਲ੍ਹ ਕੇ, ਜੇ ਹੁਣ ਜਿਵੇਂ ਕਤੂਰਾ ਨਹੀਂ ਹੈਗਾ ਆਪਣੇ ਕੁੱਤਾ ਬਿੱਲਾ ਰੱਖਣਾ ਵਿੱਚ, ਫਿਰ ਉੱਪਰ ਟੰਗਿਆ ਜਾਂਦਾ ਇਹੋ ਜਿਹੀ ਵਾਧੂ ਹੋਵੇ।
ਆ।
ਹਾਂ, ਹੀ ਲਿਆਏ ਸੀ ਅੱਜ ਆ ਕੇ ਜੜਿਆ ਸਾਰਾ। ਤੈਨੂੰ ਜਦੋਂ ਮੈਂ ਤਾਂ ਬੁਢਲਾਡੇ ਗਈ ਸੀ, ਤੈਨੂੰ ਕਿਵੇਂ ਲੱਗਿਆ ਜਦੋਂ ਤੂੰ ਸਕੂਲੋਂ ਆਇਆ?
ਮੈਂ ਤਾਂ ਉੱਥੇ ਪਿਆ ਸੀ, ਮੈਂ ਕਿਹਾ।
ਨਾ ਇਹ ਜੇ ਵੀ ਹੈ ਰੂਬੀ ਦਾ ਪਿੰਜਰਾ ਲਿਆਂਦਾ, ਵਿੱਚ ਬੈਠੀ ਸੀ ਉਦੋਂ।
ਮੇਰੇ ਉਦੋਂ ਚੀਕਣ ਲੱਗ ਗਈ। ਮੈਂ ਉੱਤੇ ਤਾਂ ਮੈਂ ਖੋਲਿਆ ਹੀ ਉਤਲਾ ਤਾਂ ਅਨੇ ਜਿਹੜਾ ਉਹ ਨਹੀਂ ਖੋਲਿਆ, ਮੈਂ ਉਤਲਾ ਖੋਲ ਲਿਆ ਗਾ।
ਹਾਂ, ਉੱਤੋਂ ਵੀ ਖੁੱਲਦਾ ਹੈ। ਉਹ ਹੈ ਜਦੋਂ ਮੈਂ ਆਲੂ ਪਾਇਆ ਅੱਜ, ਛੋਟਾ ਜਿਹਾ ਆਲੂ ਪਾਇਆ ਸੀ, ਉਹ ਦੇਖਦਾ ਇਹਦੇ ਹੋਣੇਗੇ ਹਾਂ ਬਿਲਣਾ ਹੈਗੀ ਆ, ਤੇ ਡੈਡੀ ਨੇ ਵਿੱਚ ਠੋਕ ਜੇ ਦਿੱਤਾ, ਵਿੱਚ ਜਾੜ ਗਿਆ ਆਲੂ।
ਆ ਦੇਖ ਨੂੰ ਐ ਖੋਲਣਾ ਪੈਰ ਨਾਲ।
ਆਲੂ ਮੰਗਦੀ ਸੀ।
ਚੱਲ ਚੱਲ, ਖੋਲ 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 ਲੈ। ਪੈਰ ਨਾਲ ਖੋਲ ਖੋਲ।
ਆ ਤੈਨੂੰ ਜਮੀ ਸਿਖਾਇਆ ਦੋਗੇ ਫਿਰ ਅਸੀਂ ਨਿਕਲਿਆ ਤੂੰ ਇਹ ਖੋਲ ਕੇ।
ਅੱਛਾ।
ਆਏ ਕਿਉਂ ਫੇਰ ਤਾਂ ਕੁੰਡਾ ਲਾਇਆ ਕਰਾਂਗੇ। ਚੱਲ ਖੋਲ ਲੈ ਪੈਰ ਨਾਲ।
ਤੂੰ ਖੋਲ ਕਿਉਂ ਨਹੀਂ ਬੋਲਦੀ? ਉਤਲੇ ਦੇ ਖੋਲ ਕੇ ਪਾਤੀ, ਉਤਲਾ ਖੋਲ ਕੇ।
ਇੱਧਰ ਪਰਣਾ ਦੇ ਫੱਜਣੇ ਨਾਲੇ ਆਪਾਂ ਉਧਰ ਪਰਣਾ ਕਿੱਥੇ?
ਹਾਏ ਜੀ, ਤੇਲ ਪਤਾ ਨਹੀਂ ਮਜਾਜਣੇ ਆ ਮਜਾਜਣੇ।
ਆਪ ਹੀ ਬੜਿਆ ਕਰੇ ਫੇਰ ਆ ਜਾ ਕੇ। ਵੜਦੀ ਅੰਦਰ। ਹੈ।
ਪੈ ਗਿਆ, ਕਿੰਨਾ ਪੈ ਗਿਆ?
ਪੈ ਗਿਆ ਕਿੰਨਾ ਹੁਣ ਕੀ ਕਿਲੋ ਪੈ ਗਿਆ। ਬੱਬੀ, ਰੂਬੀ, ਆਦੇ ਘਰੇ ਚਲੋ ਬੇਟਾ, ਘਰੇ ਵੜ ਜਾ। ਓਏ ਨਹੀਂ ਓਏ, ਘਰੇ ਵੜ ਜਾ ਓਏ।
ਚੱਲ ਕਰੇ।
ਕਰ ਵੀ ਤੇਰਾ ਨਿਊ ਨਿਊ ਘਰ ਪਤਾ, ਨਿਊ ਨਿਊ ਕਾਰਾਂ ਦਾ ਘਰ। ਉਹ ਆ ਵੀ ਜਿਹੜਾ ਰੈਡੀ ਆ ਕੇ
ਪਰੇ ਹੋ ਜਾ ਤਾਂ।
ਪੂਰਾ ਐ ਇਕੱਠਾ ਹੋ ਜਾਂਦਾ।
ਆਪ ਜੜਤਾ ਹੈ ਆ ਕੇ।
ਲਓ ਜੀ, ਇਹ ਪਾਤੀ ਆਪਾਂ ਗੋਭੀ ਤੇ ਮਟਰ। ਇਹਨੂੰ ਨਾ ਮੈਂ ਨੂਣ ਪਾ ਲੂੰਗੀ ਕੱਲਾ। ਹਾਂ ਜੋਤ, ਉਹਨੇ ਪੁੱਤ ਤੂੰ ਥਾਲ ਲਿਆ ਕੇ ਦੇ ਮੈਨੂੰ ਆਪਣਾ ਕੜਾਈਏ ਢੱਕਣ ਵਾਲਾ ਥਾਲ।
ਉਹ ਡਿੱਗ ਗਿਆ, ਉਹ ਡਿੱਗ ਗਿਆ।
ਪੁੱਤ ਬਣ ਕੇ ਆ ਕੀ ਚੱਕੀ ਹੁਣ ਇਹਨੂੰ।
ਟਮਾਟਰ ਡਿੱਗ ਗਿਆ, ਟਮਾਟਰ ਨੂੰ ਧੋਣਾ ਟਮਾਟਰ।
ਤੇ ਇਹ ਚ ਆਪਾਂ ਨੂਣ ਪਾ ਲਾਂਗੇ ਕੱਲਾ ਬਸ ਮੈਂ, ਤੇ ਨੂਣ ਨਾਲ ਹੀ ਇਹਨੂੰ ਭੁੰਨਾਂਗੇ ਕੱਲੀ ਨੂੰ।
ਇਹ ਬਾਤ ਭਾਈ ਮਸ਼ਹੂਰ ਆ। ਕੀ ਲੈ ਮੰਮੀ?
ਇਹ ਥਾਲ ਕੜਾਈਏ ਤੇ ਦੇਣ ਨੂੰ ਪੁੱਤ ਬਣ ਕੇ।
ਆ ਚੀਜ਼ ਚੰਗਾ ਕਰੇ।
ਇਹ ਚੀਰ ਦੂੰ ਮੈਂ, ਧਰ ਦੇ ਇੱਥੇ। ਹਰਮਨ, ਗਰਮ ਪਾਣੀ ਕਰ ਲਈ ਆਟੇ ਨੂੰ,
ਹਾਂ ਹਾਂ।
ਬਾਹਲਾ ਵੀ ਨਾ ਢਿੱਲਾ ਕਰਦੀ ਕਿਤੇ, ਜ਼ਿਆਦਾ ਗਰਮ ਪਾ ਦੇ ਆਟੇ 'ਚ ਪਾਣੀ।
ਅੱਛਾ, ਲੈ ਮੈਂ
ਖੜ ਜਾ, ਅੱਗ ਬੁਝ ਗਈ।
ਖਰਾਬ ਜਿਹਾ ਲੈ ਲਾ।
ਜੀ ਨੂਣ ਪਾਤਾ, ਹੁਣ ਇਹਨੂੰ ਆਪਾਂ ਬਸ ਮੈਂ ਢੱਕ ਦੂੰਗੀ। ਥੋੜਾ ਥੋੜਾ ਨੂਣ ਨਾਲ ਪਾਣੀ ਨਿਕਲਿਆ।
ਇਹ ਭੁੱਜ ਜੂਗੀ, ਇਹਨੂੰ ਭਾਫ ਬੰਦ ਕਰ ਦਾਂਗੇ, ਫਿਰ ਨੂਣ ਮਿਰਚ ਪਾਵਾਂਗੇ। ਆਹ ਦੂਸਰਾ ਮਸਾਲਾ, ਮਿਰਚਾਂ ਤੇ ਹਲਦੀ, ਤੇ ਨਾਲੇ ਫਿਰ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ। ਲਓ ਜੀ, ਸਬਜ਼ੀ ਤਾਂ ਆਪਣੀ ਬਣ ਗਈ ਤੇ ਹੁਣ ਪਾਉਣੀ ਆ ਮੈਂ ਧਨੀਆ। ਜਮੀ ਅੱਧੀ ਕੌਲੀ ਪਾਣੀ ਦੀ ਪਾਈ ਸੀਗੀ, ਥੋੜ੍ਹੀ ਥੋੜ੍ਹੀ ਅੱਗ ਕਰਕੇ ਨਾ ਭਾਫ ਬੰਦ ਕਰਤੀ ਸੀ ਮੈਂ।
ਹਾਏ, ਮੈਂ ਤਾਂ ਨਹੀਂ ਯਾਰ ਮੈਂ ਪਾਉਣਾ।
ਹਾਂ ਸੱਚ, ਫਿਰ ਤੂੰ ਪਹਿਲਾਂ ਯਾਦ ਨਹੀਂ ਕਰਿਆ। ਮੇਰੇ ਕੋਲੇ ਬੈਠਾ ਜੋਤ, ਆ ਬੈਠਾ ਹੈਗਾ। ਕਹਿੰਦਾ ਧਨੀਆ ਮੰਮੀ ਮੈਂ ਪਾਉਂਗਾ ਖੰਡਿਆ ਖੰਡਿਆ ਕੇ ਜੀ। ਪਹਿਲਾਂ ਕਹਿੰਦਾ ਸੀ ਮੈਨੂੰ ਜਦੋਂ ਮੈਂ ਚੀਰੀ ਜਾਂਦੀ ਸੀ, ਮੈਂ ਭੁੱਲ ਗਈ ਹੁਣ, ਇਹ ਵੀ ਭੁੱਲ ਗਿਆ, ਮੈਂ ਵੀ ਭੁੱਲ ਗਈ।
ਚੱਲ ਕਰ ਦੇ ਮੇਰੇ ਕਰ ਦੇ ਪਈ।
ਕੀ ਕਰੇਗਾ ਇਹਦਾ?
ਤੇਰੇ ਹੀ।
ਹਾਂ ਪਈ ਹੈ, ਧਰਿਆ ਹੀ ਮੈਂ ਦੋਨੇ ਕਰਦਾ, ਦੋ ਪਈਆਂ ਸੀ ਇੱਥੇ। ਲਓ ਜੀ, ਸਬਜ਼ੀ ਆਪਣੀ ਬਣ ਗਈ।
ਐਂ
ਹਰਮਨ ਤੋਂ ਗੁਨਾਇਆ ਗਾ ਮੈਂ ਆਟਾ, ਤੇ ਹੁਣ ਮੈਂ ਲੱਗਦੀ ਹਾਂ ਰੋਟੀ। ਬਸ ਇਹਨੂੰ ਮਾੜਾ ਜਿਹਾ ਸੇਕ ਲਵਾ ਦਿੰਦੇ ਹਾਂ ਧਨੀਏ ਨੂੰ। ਤੇ ਬਸ ਅੱਜ ਥੋੜ੍ਹਾ ਜਿਹਾ ਬਲੌਗ ਬਣਾਇਆ, ਹੈ ਨਹੀਂ ਸੀ ਸਿਹਤ ਜੀ ਠੀਕ, ਫਿਰ ਮੈਂ ਅੱਜ ਤਾਂ ਬਣਾ ਲਿਆ। ਮੈਂ ਕਿਹਾ ਚੱਲ ਆਪਣਾ ਅੱਜ ਵੀ ਬਲੌਗ ਵੀ ਵਿੱਚ ਦੀ ਇੱਕ ਦਿਨ ਗੈਪ ਪੈ ਗਿਆ, ਪਾਇਆ ਨਹੀਂ ਹੈਗਾ। ਫਿਰ ਮੈਂ ਕਿਹਾ ਦੋ ਨਾਂਗੇ ਜੇ ਪੈ ਜਾਣਗੇ, ਵੀ ਇੰਨੇ ਤਾਂ ਪਾ ਨਹੀਂ ਸਕਦੇ ਫਿਰ ਆਪਾਂ, ਫਿਰ ਵਿਊ ਬਿਲਕੁਲ ਘੱਟ ਜਾਂਦੇ ਨੇਗੇ। ਤੇ ਹੁਣ ਲੱਗਦੀ ਹਾਂ ਮੈਂ ਰੋਟੀ। 6 ਵੱਜ ਗਏ ਅੱਜ ਤੱਕ, ਅੱਗੇ ਮੈਂ 5:30 ਲੱਗ ਜਾਂਦੀ ਹੁੰਦੀ ਹਾਂ। ਅੱਜ ਤਾਂ ਅਸੀਂ 4:45 ਤਾਂ ਬੁਢਲਾਡੇ ਆਏ ਸੀਗੇ, ਆ ਕੇ ਸਬਜ਼ੀ ਚੀਰੀ ਫਿਰ ਬਣਾਈ। ਕੁਛ ਜਦੋਂ ਚਿੱਤ ਜਿਹਾ ਠੀਕ ਨਾ ਹੋਵੇ ਉਦੋਂ ਕੰਮ ਹੌਲੀ ਹੌਲੀ ਹੁੰਦਾ ਗਾ। ਹਰਮਨ ਬੈਠੀ ਹੈ ਪੌੜੀਆਂ 'ਚ। ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੂੰ ਕਦੋਂ ਹੱਸੀ ਜਾਂਦਾ? ਹੱਸੀ ਜਾਂਦਾ ਮੇਰੇ ਕੋਲ ਬੈਠਾ। ਤੂੰ ਕਾ ਪੈ ਗਿਆ?
ਨਾ ਯਾਰ।
ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।